ਜੀ, ਕੀ ਹਾਲ ਚਾਲ ਹੈ ਮੇਰੇ ਸਾਰੇ ਦੋਸਤਾਂ ਦਾ? ਹੁਣ ਆਪਾਂ ਆਹ ਪੱਲੜ ਦੇ ਨਾਲ ਆ ਇੱਕ ਏਰੀਆ ਕਵਰ ਕਰਾਂਗੇ ਵੀ ਆਪਣਾ ਬਰੂਡਿੰਗ ਵਾਸਤੇ ਹੀਟ ਜਿਹੜੀ ਆ ਤੁਹਾਨੂੰ ਪਤਾ ਮੇਨਟੇਨ ਕਰਨੀ ਪੈਣੀ ਹੈ। ਏਰੀਆ ਕਵਰ ਕਰਕੇ ਫਿਰ ਉਸ ਦੇ ਉੱਤੇ ਬਰੂਡਰ ਲਾਵਾਂਗੇ। ਜਿਹੜਾ ਥੱਲੇ ਗਿੱਲਾ ਹੈ ਥੋੜ੍ਹਾ ਥੋੜ੍ਹਾ, ਇਹਦਾ ਵੀ ਆਪਾਂ ਨੂੰ ਕੁਛ ਕਰਨਾ ਪੈਣਾ। ਚਲੋ ਪਹਿਲਾਂ ਆਹ ਕੰਮ ਕਰੀਏ, ਇਹਨੂੰ ਪੱਲੜ ਦੇ ਨਾਲ ਪਹਿਲਾਂ ਆਪਾਂ ਕਵਰ ਕਰੀਏ, ਫਿਰ ਉਸ ਤੋਂ ਬਾਅਦ ਇਹਦੇ ਬਾਰੇ ਵੇਖਦੇ ਹਾਂ। ਆਪਾਂ ਆਪਣਾ ਜਿਹੜਾ ਬਰੂਡਿੰਗ ਏਰੀਆ ਕਵਰ ਕਰ ਲਿਆ ਆ, ਤੁਸੀਂ ਵੇਖ ਸਕਦੇ ਹੋ। ਇਹ 'ਚ ਬੱਲਬ ਲੱਗਾ, ਇਹ ਆਪਣਾ ਪੂਰਾ ਬਰੂਡਿੰਗ ਏਰੀਆ। ਹੁਣ ਇਹ ਥੱਲੇ ਆਪਾਂ ਚੌਲਾਂ ਦਾ ਕਿਣਕੀ ਹੁੰਦੀ ਹੈ, ਉਹਦੇ ਵਿੱਚ ਆਪਾਂ ਚੂਨਾ ਮਿਲਾ ਕੇ ਇਹ 'ਤੇ ਵਿਛਾ ਕੇ ਉੱਤੇ ਅਖਬਾਰ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਜਿਹੜਾ ਸਲਾਬ ਹੈ ਥੱਲੇ, ਇਹਦਾ ਆਪਾਂ ਹਿੱਲਾ ਕਰਾਂਗੇ। ਇਹਦਾ ਕਰਾਂਗੇ ਆਪਾਂ ਕਮਰੇ ਦਾ ਟੈਂਪਰੇਚਰ ਮੇਨਟੇਨ ਇੰਨੇ ਕੁ ਏਰੀਏ 'ਚ। ਇਹਦਾ ਆਪਾਂ ਹੱਲ ਕਰੀਏ ਪਹਿਲਾਂ, ਕਿਉਂਕਿ ਇਹ ਆਪਾਂ ਨੂੰ ਖਰਾਬ ਕਰੇਗਾ ਬਾਅਦ 'ਚੋਂ। ਆਪਣੀ ਦੇਖ ਸਕਦੇ ਹੋ ਹੀਟ ਦੇਣ ਵਾਸਤੇ ਆਪਣਾ ਬਰੂਡਰ ਵੀ ਤਿਆਰ ਹੋ ਗਿਆ। ਇਹ ਆਪਾਂ ਆਪ ਤਿਆਰ ਕੀਤਾ, ਦੇਖ ਸਕਦੇ ਹੋ। ਇਹ ਹੀਟ ਪੂਰੀ ਪੈਦਾ ਕਰਦਾ। ਇਹਦੇ ਨਾਲ ਪੂਰੀ ਹੀਟ ਹੋ ਜਾਏਗੀ ਆਪਣੇ। ਥੋੜ੍ਹੀ ਦੇਰ ਤੱਕ ਜਿਹੜਾ ਇਹਦਾ ਧੂੰਆਂ ਹੈ ਉਹ ਸਾਰਾ ਸਾਫ਼ ਹੋ ਜਾਏਗਾ। ਸ਼ੁਰੂ ਸ਼ੁਰੂ 'ਚ ਥੋੜ੍ਹਾ ਧੂੰਆਂ ਹੁੰਦਾ, ਉਸ ਤੋਂ ਬਾਅਦ ਕਲੀਅਰ ਹੋ ਜਾਂਦਾ, ਧੂੰਆਂ ਨਹੀਂ ਰਹਿੰਦਾ ਹੈਗਾ ਇਹਦਾ। ਆਹ ਵੇਖ ਸਕਦੇ ਹੋ, ਆਪਾਂ ਇਹਨੂੰ ਕਰਤਾ ਬੰਦ। ਇਹਨੂੰ ਦਰਵਾਜ਼ੇ ਨੂੰ ਤਾਂ ਬੰਦ ਕੀਤਾ, ਅੰਦਰ ਹਵਾ ਨਾ ਜਾਵੇ। ਡਬਲ ਪੱਲੀ ਲਾਈ ਇਸ 'ਤੇ ਆਪਾਂ। ਇੱਥੇ ਡਬਲ ਪੱਲੀ ਲਾ ਕੇ ਆਹ ਏਰੀਆ ਨੂੰ ਪੂਰਾ ਨੂੰ ਕਵਰ ਕਰਤਾ। ਉਸ ਤੋਂ ਬਾਅਦ ਚੌਲਾਂ ਦਾ ਛਿਲਕਾ ਆਪਾਂ ਇਸ 'ਤੇ ਵਿਛਾਤਾ। ਹੁਣ ਇਹਦੇ ਉੱਤੇ ਆਪਾਂ ਅਖਬਾਰ ਵਿਛਾਵਾਂਗੇ। ਅਖਬਾਰ ਵਿਛਾਉਣ ਤੋਂ ਬਾਅਦ ਇਹ ਸਾਰਾ ਏਰੀਆ ਆਪਣਾ ਤਿਆਰ ਹੋ ਜਾਏਗਾ। ਉਹ ਸਾਈਡ ਆਪਾਂ ਹੀਟਰ ਲਾਵਾਂਗੇ। ਲਾਟੂ ਲਾਏ ਨੇ ਆਪਾਂ ਹੀਟ ਵਧਾਉਣ ਵਾਸਤੇ। ਉਹ ਟੈਂਪਰੇਚਰ ਮੀਟਰ ਆਪਣਾ ਦੇਖ ਸਕਦੇ ਹੋ ਤੁਸੀਂ ਕਿੰਨਾ ਇਸ ਟਾਈਮ ਟੈਂਪਰੇਚਰ 15 ਦਾ, 37 ਕਰਨਾ ਇਹਨੂੰ ਆਪਾਂ। ਹੀਟਰ ਆਪਾਂ ਤਾਂ ਲਾਵਾਂਗੇ ਕਿਉਂਕਿ ਜਿਹੜੇ ਆਪਾਂ ਭੱਠੀ ਵਾਲਾ ਸਿਸਟਮ ਬਣਾਇਆ ਸੀ ਉਹ ਕਾਮਯਾਬ ਨਹੀਂ ਹੋਇਆ ਹੈਗਾ।
ਉਹਦੇ ਨਾਲ ਕੀ ਹੋਇਆ, ਸ਼ੁਰੂ ਸ਼ੁਰੂ 'ਚ ਤਾਂ ਠੀਕ ਆ, ਚੱਲ ਗਿਆ ਉਹ, ਹੀਟ ਉਹਨੇ ਬਣਾਈ ਨਹੀਂ ਤੇ ਉਹਦਾ ਧੂੰਆਂ ਬਹੁਤ ਜ਼ਿਆਦਾ ਹੋ ਗਿਆ ਸੀ। ਧੂੰਆਂ ਕਰਕੇ ਅੰਦਰ ਸਾਰੀ ਗਰਮੈਸ਼ ਜ਼ਿਆਦਾ, ਜਿਵੇਂ ਧੂੰਆਂ ਦਮ ਘੁੱਟਣ ਵਾਲਾ ਕੰਮ ਹੋ ਗਿਆ ਸੀ। ਫਿਰ ਆਪਾਂ ਇਲੈਕਟ੍ਰੀਸ਼ਨ ਵਾਲਾ ਹੀਟਰ ਹੀ ਤਿਆਰ ਕਰ ਲਿਆ। ਅਖਬਾਰ ਆਪਾਂ ਵਿਛਾਤੀ, ਡਬਲ ਕਰਕੇ ਸਾਰੀ ਅਖਬਾਰ ਵਿਛਾਈ ਆਪਾਂ। ਹੁਣ ਉੱਥੇ ਹੀਟਰ ਲਾਵਾਂਗੇ, ਫਿਰ ਇਹ ਚੀਜ਼ ਨੂੰ ਸਾਰੇ ਨੂੰ ਕਵਰ ਕਰਕੇ ਫਿਰ ਟੈਂਪਰੇਚਰ ਵੇਖਾਂਗੇ ਆਪਣਾ ਕਿੰਨਾ ਟੈਂਪਰੇਚਰ ਹੋ ਰਿਹਾ।